ਕਾਲਸ ਕੇ ਇੰਟਰਨਲ ਮੈਟਰ ਹੈ ਆਮ ਆਦਮੀ ਪਾਰਟੀ ਦਾ ਬਟ ਗੁਮਰ ਵਿਜੇ ਪ੍ਰਤਾਪ ਸਿੰਘ ਜੀ ਦੀ ਸਾਡੀ ਸਾਰੀ ਜਮਾਤ ਜਿਹੜੀ ਹੈ ਇੰਟਰਨੈਸ਼ਨਲ ਪਾਰਟਿਸ ਤੇ ਵਿਸ਼ੇਸ਼ ਤੌਰ ਤੇ ਐਸ ਅ ਲੀਡਰ ਆਫ ਦੀ ਆਪੋਜੀਸ਼ਨ ਮੈਂ ਬਹੁਤ ਉਹਨਾਂ ਦੀ ਇੱਜ਼ਤ ਤੇ ਕਦਰ ਕਰਦਾ ਤੇ ਮੈਂ ਇਹ ਸਮਝਦਾ ਕਿ ਜੋ ਕੇਜਰੀਵਾਲ ਸਾਹਿਬ ਨੇ ਜਾਂ ਉਹਨਾਂ ਦੀ ਪਾਰਟੀ ਨੇ ਕੀਤਾ ਹੈ ਬਹੁਤ ਵੱਡਾ ਧੱਕਾ ਉਹਨਾਂ ਨਾਲ ਜੇ ਅਸੀਂ ਕਮੋਰ ਵਿਜੇ ਪ੍ਰਤਾਪ ਦੀ ਲਾਈਨ ਆਫ ਐਕਸ਼ਨ ਵੇਖੀ ਇਹਨਾਂ ਨੂੰ ਐਜ਼ ਅ ਪੋਸਟਰ ਵੋਇ ਆਮ ਆਦਮੀ ਪਾਰਟੀ ਲੈ ਕੇ ਆਈ ਤੇ ਮੈਨੂੰ ਇਸ ਗੱਲ ਦਾ ਪੱਕਾ ਪਤਾ ਹੈ ਸੂਤਰਾਂ ਨੂੰ ਮੈਨੂੰ ਪਤਾ ਹੈ ਰਿਲਾਈਬਲ ਸੋਰਸਸ ਤੋਂ ਮੈਂ ਨਾ ਨਹੀਂ ਲੈਣਾ ਚਾਹੁੰਦਾ ਜਿਨ੍ਹਾਂ ਨੇ ਇਹ ਗੱਲ ਦੱਸੀ ਸੀ ਕਿ ਇਹਨਾਂ ਨੂੰ ਪ੍ਰੋਮਿਸ ਕੀਤਾ ਸੀ ਕਿ ਅਸੀਂ ਤੁਹਾਨੂੰ ਡੱਟੇ ਚੀਫ ਮਿਨਿਸਟਰ ਤੇ ਹੋਮ ਮਿਨਿਸਟਰ ਲੈ ਕੇ ਆਵਾਂਗੇ ਕਿਉਂਕਿ ਕੇਜਰੀਵਾਲ ਸਾਹਿਬ ਦਾ ਕਹਿਣਾ ਸੀ ਕਿ ਮੈਂ ਇੱਕ ਕੰਮ ਤੁਹਾਡੇ ਕੋ ਘਰਣਾ ਹੈ ਕਿ ਜਿਹੜਾ ਬੈਬਲ ਕਲਾਮ ਬਰਗਾੜੀ ਤੇ ਬੈਬਲ ਕਲਾਮ ਦੇ ਕੇਸਸ ਨੇ ਉਹਦੇ ਵਿੱਚ ਸਿੱਟਦੇ ਇਹ ਮੈਂਬਰਸ ਹਨ ਉਹਨੇ ਕਿਹਾ ਕਿ ਸਾਨੂੰ ਯਾਰ ਬਹੁਤਾ ਟਾਈਮ ਵੀ ਨਹੀਂ ਲੱਗਣਾ ਜਿੱਦਣ ਕੋਈ ਆਨਰਸਟ ਮਿਨਿਸਟਰ ਆਏਗਾ ਯਾ ਆਨਸਟ ਪਾਰਟੀ ਇਮਾਨਦਾਰ ਜਮਾਤ ਆਏਗੀ ਅਸੀਂ ਕੁਮਰ ਵਿਜੇ ਪ੍ਰਤਾਪ ਦੀ ਰਿਪੋਰਟ ਕੱਢ ਕੇ ਅਗਲੇ ਤੇ ਲਾਗੂ ਕਰ ਦੇਣੀ ਕਿ ਬਰਗਾੜੀ ਤੇ ਬੈਬਲ ਕਲਾਮ ਦੇ ਜਿਹੜੇ ਇਸ਼ੂਜ਼ ਨੇ ਜਿਹੜੇ ਹਰ ਪੰਜਾਬੀ ਦੇ ਦਿਲ ਨੂੰ ਛੂਹਦੇ ਮੈਂ ਕੱਲੇ ਸਿੱਖ ਭਾਈਚਾਰੇ ਦੀ ਗੱਲ ਨਹੀਂ ਕਰਦਾ ਹਰ ਪੰਜਾਬੀ ਦੀ ਗੱਲ ਕਰਦਾ ਕਿਉਂਕਿ ਹਰ ਪੰਜਾਬ ਚ ਰਹਿਣ ਵਾਲਾ ਹਰ ਪੰਜਾਬੀ ਭਾਵੇਂ ਸਾਡੇ ਹਿੰਦੂ ਵੀਰ ਨੇ ਭਾਵੇਂ ਇਥੋਂ ਦੇ ਕ੍ਰਿਸਚੀਅਨ ਭਾਈਚਾਰਾ ਭਾਵੇਂ ਮੁਸਲਮਾਨ ਨੇ ਭਾਵੇਂ ਬੋਧ ਨੇ ਭਾਵੇਂ ਚੈਨ ਸਾਰੇ ਦੇ ਸਾਰੇ ਸਿੱਖ ਧਰਮ ਦੇ ਵਿੱਚ ਬਹੁਤ ਤਕੀਦਤ ਰੱਖਦੇ ਉਹ ਵੀ ਸਾਰੇ ਜਾਣਦੇ ਸੀ ਕਿ ਗੁਰੂ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜਿਹੜੀਆਂ ਬੇਅਦਬੀਆਂ ਹੋਈਆਂ ਤੇ ਕਰਾਉਣ ਵਾਲੇ ਜਿਹੜੇ ਦੋਸ਼ੀ ਨੇ ਜੇ ਪੰਜਾਬ ਵਿੱਚ ਉਹ ਸੇਫ ਨਹੀਂ ਤੇ ਫਿਰ ਹੋਰ ਕਿੱਥੇ ਹੋ। ਸੋ ਮੈਂ ਸਮਝ ਲੈਣਾ ਕਿ ਵੱਡਾ ਧੋਖਾ ਹੋਇਆ। ਕਹਿ ਕਹਿ ਕੇ ਮੈਂ ਲੀਡਰ ਆਫ ਦੀ ਆਪੋਜੀਸ਼ਨ ਆ ਜੇ ਰਿਕਾਰਡ ਕੱਢ ਕੇ ਵੇਖੋ। ਦੋ ਤਿੰਨ ਦਫਾ ਮੈਂ ਖੁਦ ਉੱਠ ਕੇ ਸਾਕ ਪੁਲਤਾਰ ਸਿੰਘ ਸਦਮਾ ਸਾਹਿਬ ਸਪੀਕਰ ਸਾਹਿਬ ਨੂੰ ਮੱਥ ਜੋੜ ਕੇ ਬੇਨਤੀ ਕੀਤੀ। ਸਪੀਕਰ ਸਾਹਿਬ ਤੁਹਾਡਾ ਹਲਕਾ ਵੀ ਹੋਏ। ਜਿੱਥੇ ਸਾਰਿਆਂ ਨੂੰ ਪਹਿਲੇ ਇਹਦਾ ਉਥੇ ਸ਼ੁਰੂਆਤ ਹੋਈ ਸੀ। ਇਸ ਪ੍ਰਕਾਰ ਦੀ ਬੈਬਲ ਕਾਟੇ ਕੋਰਟ ਕਪੂਰੇ ਦੀ ਫਾਈਲਿੰਗ ਹੋਈ ਸੀ। ਐਪੀ ਸੈਂਟਰ ਹੋਏ। ਤੁਸੀਂ ਖੁਦ ਜਾ ਕੇ ਵਾਅਦੇ ਕਰਦੇ ਰਹੇ ਉਹ ਘੱਟ ਤੋਂ ਘੱਟ ਕੁਮਰ ਵਿਜੇ ਪ੍ਰਤਾਪ ਨੂੰ ਬੋਲਣ ਦਾ ਵਕਤ ਹੀ ਦੇ ਲੋ ਉਹ ਕਹਿੰਦਾ ਸੀ ਮੈਨੂੰ 10 ਮਿੰਟ ਦਾ ਟਾਈਮ ਦਲ ਸਭਾ ਹੀ ਦਿੱਤਾ ਜਾਂ ਮੈਂ ਗੱਲ ਕਰਾਂ ਇਹਨਾਂ ਨੇ ਉਹਨਾਂ ਵਕਤ ਨਹੀਂ ਦਿੱਤਾ ਇਹ ਡਰੱਗਸ ਦਾ ਇਸ਼ੂ ਤੇ ਇਹਨਾਂ ਕਹਿੰਿਆ ਜਿਨੀ ਕੁਮਰ ਵਿਜੇ ਪ੍ਰਤਾਪ ਨੂੰ ਨੌਲੇਜ ਹੈ ਕਿਸੇ ਨੂੰ ਹੈ ਨਹੀਂ ਹੁਣ ਤੁਸੀਂ ਵੇਖੋ ਕੁਮਰ ਵਿਜੇ ਪ੍ਰਤਾਪ ਪਾਰਟੀ ਚੋਂ 5 ਸਾਲ ਬਾਅਦ ਸੇ ਕੱਢ ਦਿੱਤਾ ਤਾਂ ਉਹਦਾ ਮਤਲਬ ਹੈ ਕਿ ਟੋਟਲ ਡਰਾਮਾ ਸੀ ਲੋਕਾਂ ਦੀਆਂ ਅੱਖਾਂ ਵਿੱਚ ਮਿੱਟੀ ਛੁੱਟਣੀ ਸੀ ਕੇਜਰੀワਲ ਸਾਹਿਬ ਤੇ ਆ ਆਦਮੀ ਸਾਰੀ ਤੇ ਜਿਹੜਾ ਭਗਵਤਮਾਨ ਇਹ ਟੋਟਲ ਪੰਜਾਬ ਦੇ ਲੋਕਾਂ ਦਾ ਧੁੱਖਾ ਕਰ ਰਹੇ ਨੇ ਥੈਰੇਟਿਕਸ ਕਰ ਰਹੇ ਨੇ ਤੇ ਇਹਦਾ ਹੀ ਤੁਸੀਂ ਰਿਜ਼ਲਟ ਵੇਖ ਰਹੇ ਹੋ ਕਿ ਕੋਈ ਵੀ ਚੀਜ਼ ਨੇਪਰੇ ਨਹੀਂ ਚੜਪਾ